ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਏ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਫਿਰ ਕਰੋ ਅੱਜ 26 ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ। ਦੇਖੋ ਕਿੱਥੇ ਕੀ ਬਣਿਆ। ਪਹਿਲੀ ਬਾਜ਼ੀ ਪਿੰਡ ਪੰਡੋਰੀ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 90, ਐਂਟਰੀ 3000। ਦੂਸਰ 'ਚ ਉੱਡਣ ਵਾਲੇ ਕਬੂਤਰ ਤਾਰੀ ਜਲਾਲਦੀਵਾਲ, ਏਕਮ ਚੌਂਕੀਮਾਨ, ਤਾਰੀ ਲੀਲਾਂ, ਗੁਰਮੀਤ ਖਾੜਾ, ਵਿੱਕੀ ਗੁੜੇ, ਦਲਜੀਤ ਕੈਨੇਡਾ, ਰੋਬਨਪ੍ਰੀਤ ਰੱਬੋ, ਰਵੀ ਸੇਖਾ, ਪ੍ਰੀਤ ਭੱਟੀਆਂ, ਪਰਨੀਤ ਭੱਟੀਆਂ, ਗੇਲਾ ਸਬੱਦੀ, ਬਰਾੜ USA, RS ਖਾੜਾ। ਪਿੰਡ ਤਾਜਪੁਰ ਨੇੜੇ ਰਾਏਕੋਟ, ਕੁੱਲ ਕਬੂਤਰ 48, ਐਂਟਰੀ 2200। ਸੱਤ ਕਬੂਤਰਾਂ 'ਚ ਸਾਂਝੀ ਹੋਈ, ਪੰਜ ਵਿੱਚ ਵਾਧੇ ਵਾਲੇ ਸੀ। ਰੋਬਨਪ੍ਰੀਤ ਫਰਿੱਜ, ਸੱਬੀ ਕੂਸਾ ਵਾਧੇ ਵਾਲਾ ਕੱਪ, ਕਿੰਦਰੀ ਸਰਾਭਾ, ਸੋਨੂ USA, Sangara Pakhowal. ਪਿੰਡ ਚੱਕ ਸਰਾਏ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 43, ਐਂਟਰੀ 1700। ਪਹਿਲੇ ਪੰਜ ਕਬੂਤਰਾਂ 'ਚ ਸਾਂਝੀ, ਫਿਰ ਚਾਰ ਵਿੱਚ ਸਾਂਝੀ, ਫਿਰ ਕੱਲੇ ਨੂੰ ਕੱਲਾ। ਉਸ ਤੋਂ ਬਾਅਦ ਪੂਰੀ ਲੜਾਈ ਹੋਈ। ਕਰਨ ਗੱਗੜ ਮਾਜਰਾ, ਜਸਨ ਢੋਡੇ, ਵਿੱਕੀ ਅੜੈਚਾਂ, ਕਾਲਾ ਟਿੱਬਾ, ਦਵਿੰਦਰ ਭਗਵਾਨ ਵਾਧੇ 'ਚ ਕੱਲਾ। ਲੈ ਵੀ ਮਿੱਤਰੋ, ਆਹ ਮੇਰੀ ਨਿਗਾਹ 'ਚ ਤੀਜੀ ਚੌਥੀ ਬਾਜ਼ੀ ਹੋਊਗੀ ਜਿੱਥੇ ਇੰਨਾ ਆਪਾਂ ਗੰਦ ਪਿਆ ਹੀ ਸਮਝਾਂਗੇ ਵੀ ਗੰਦ ਪਿਆ ਆ, ਇੱਥੇ ਲੜਾਈ ਹੋਈ ਆ ਬਾਜ਼ੀ ਤੇ। ਫਿਰ ਆਪਾਂ ਕਹਿੰਦੇ ਆ ਵੀ ਏਕਾ ਨਹੀਂ ਹੁੰਦਾ। ਏਕਾ ਕੀ ਹੋਣਾ ਯਾਰ, ਆਪਾਂ ਆਪ ਹੀ ਨਹੀਂ ਸਮਝ ਸਕਦੇ। ਮਾੜੀ ਮੋਟੀ ਗੱਲ ਹੁੰਦੀ ਆ, ਬਹਿ ਕੇ ਨਿਬੇੜ ਸਕਦੇ ਆ। ਉੱਥੇ ਜਮਾਂ ਪਹਿਲਾਂ ਪੰਜ 'ਚ ਸਾਂਝੀ ਕੀਤੀ, ਫਿਰ ਕਹਿੰਦੇ ਚਾਰ 'ਚ ਆ, ਫਿਰ ਕਹਿੰਦੇ ਹੈ ਹੀ ਨਹੀਂ ਗੀ, ਪਤਾ ਨਹੀਂ ਫਿਰ ਕੀ ਗੱਲ, ਫਿਰ ਲਫੜੇ ਲਫੜਾ ਪੈਣ ਲੱਗ ਗਿਆ। ਧਿਆਨ ਰੱਖੋ ਭਾਈ ਕਬੂਤਰਬਾਜ਼ ਵੀਰੋ। ਅਗਲੀ ਬਾਜ਼ੀ ਪਿੰਡ ਜੰਡਵਾਲਾ, ਸ੍ਰੀ ਮੁਕਤਸਰ ਸਾਹਿਬ, ਕੁੱਲ ਕਬੂਤਰ 129, ਐਂਟਰੀ 2200। ਨੌ ਕਬੂਤਰਾਂ ਨੇ 7 ਦਾ ਟਾਈਮ ਕੀਤਾ। ਪਾਲ ਕੋਟ ਕਰੋੜ, ਸਿਮਰਾ ਖੁੱਡੀਆਂ, ਸੁੱਖਾ ਪਥਰਾਲਾ, ਲੰਬੀ ਨੰਦਗੜ੍ਹ, ਪਿੰਦਰਾ ਸਖਾਵਾਂ, ਕਾਕਾ ਕੈਨੇਡਾ, ਮੂਸੀ ਮੂਲਿਆਂ ਵਾਲੀ, ਜਸਵੀਰ ਬਾਦਲ, ਸੀਰਾ ਸਖਾਵਾਂ। ਪਿੰਡ ਜੰਡਵਾਲਾ, ਸ੍ਰੀ ਮੁਕਤਸਰ ਸਾਹਿਬ, ਕੁੱਲ ਕਬੂਤਰ 129, ਐਂਟਰੀ ਫੀਸ 2200 ਰੁਪਏ। ਅਗਲੀ ਬਾਜ਼ੀ ਕਰੋ ਜੀ ਨੋਟ। ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ 54, ਐਂਟਰੀ ਫੀਸ 1700। ਸੱਤ ਕਬੂਤਰਾਂ ਨੇ 7 ਦਾ ਟਾਈਮ ਕੀਤਾ। ਸੱਬੀ ਕੁੱਸਾ ਗਰੁੱਪ ਸੀਰੇ ਹਰੀਗੜ੍ਹ ਦੇ ਇਹ ਕਬੂਤਰ ਘਰੋਂ ਸੀ। ਇੱਕ ਸੱਤ ਕਬੂਤਰਾਂ 'ਚ ਸੀਰੇ ਹਰੀਗੜ੍ਹ ਦਾ ਕਬੂਤਰ ਸੀ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸਬਸਕ੍ਰਾਈਬ ਕਰ ਲਓ ਚੈਨਲ, ਤਾਂ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਸਾਰੇ ਵੀਰਾਂ ਦਾ ਧੰਨਵਾਦ।